ਮਹਾਰਾਜ ਕਹਿੰਦੇ ਜਦੋਂ ਪਾਪੀ ਬੰਦਾ ਪਾਪ ਕਰਦਾ ਹੈ ਨਾ, ਉਹਦਾ ਦੀਨ ਇਮਾਨ ਧਰਮ ਤੋਂ ਦੂਰ ਹੋ ਕੇ ਕਰਦਾ, ਉਹਦਾ ਕੁਝ ਨਹੀਂ ਹੁੰਦਾ, ਨਾ ਦੀਨ ਇਮਾਨ ਕੁਝ ਵੀ ਨਹੀਂ ਹੁੰਦਾ। ਕਿਉਂਕਿ ਮਹਾਰਾਜ ਕਹਿੰਦੇ ਪਾਪੀ ਬੰਦਾ ਆਪਾਂ ਨੂੰ ਪਿਆਰਾ ਲੱਗਦਾ ਹੈ, ਪਾਪ ਵੀ ਬੁਰਾ ਮਾੜਾ ਹੈ, ਪਰ ਪਾਪ ਮਹਾਰਾਜ ਦੀ ਬਾਣੀ ਕਹਿੰਦੀ ਪਾਪ ਬੁਰਾ ਪਾਪੀ ਕੋ ਪਿਆਰਾ। ਪਾਪ ਲਦੇ ਪਾਪੈ ਪਸਾਰਾ। ਕਹਿੰਦੇ ਪਾਪ ਹੈ ਤੇ ਮਾੜਾ, ਪਰ ਪੜਿਓ ਪਿਆਰ ਵਿੱਚ ਬਾਣੀ ਕੀ ਕਹਿੰਦੀ? ਪਾਪ ਹੈ ਤਾਂ ਬੁਰਾ ਲੱਗੇ ਪਾਪੀ ਨੂੰ ਪਿਆਰਾ, ਹੈ ਤਾਂ ਬੁਰਾ ਲੱਗੇ ਪਾਪੀ ਨੂੰ ਪਿਆਰਾ।
ਪਾਪ ਹੈ ਤਾਂ ਬੁਰਾ ਲੱਗੇ ਪਾਪੀ ਨੂੰ ਪਿਆਰਾ। ਪਾਪ ਹੈ ਤਾਂ ਬੁਰਾ ਲੱਗੇ ਪਾਪੀ ਨੂੰ ਪਿਆਰਾ। ਪਾਪ ਹੈ ਤਾਂ ਬੁਰਾ ਲੱਗੇ ਪਾਪੀ ਨੂੰ ਪਿਆਰਾ। ਪਾਪ ਹੈ ਤਾਂ ਬੁਰਾ ਲੱਗੇ ਪਾਪੀ ਨੂੰ ਪਿਆਰਾ।
ਪਾਪ ਹੈ ਤਾਂ ਬੁਰਾ, ਪਾਪ ਹੈ ਤਾਂ ਬੁਰਾ,
ਪਾਪ ਹੈ ਤਾਂ ਬੁਰਾ, ਪਾਪ ਹੈ ਤਾਂ ਬੁਰਾ,
ਪਾਪ ਹੈ
ਤਾਂ ਬੁਰਾ, ਪਾਪ ਹੈ ਤਾਂ ਬੁਰਾ
ਲੱਗੇ ਪਾਪੀ ਨੂੰ ਪਿਆਰਾ, ਪਾਪੀ ਨੂੰ ਪਿਆਰਾ,
ਲੱਗੇ ਪਾਪੀ ਨੂੰ ਪਿਆਰਾ, ਲੱਗੇ ਪਾਪੀ ਨੂੰ ਪਿਆਰਾ, ਲੱਗੇ ਪਾਪੀ ਨੂੰ ਪਿਆਰਾ, ਲੱਗੇ ਪਾਪੀ ਨੂੰ ਪਿਆਰਾ।
ਪਾਪ ਹੈ ਤਾਂ ਬੁਰਾ ਜੀ ਲੱਗੇ ਪਾਪੀ ਨੂੰ, ਹੈ ਤਾਂ ਬੁਰਾ ਜੀ ਲੱਗੇ ਪਾਪੀ ਨੂੰ ਪਿਆਰਾ।
ਪਾਪ ਹੈ ਤਾਂ ਬੁਰਾ ਲੱਗੇ ਪਾਪੀ ਨੂੰ ਪਿਆਰਾ। ਹੈ ਤਾਂ ਬੁਰਾ ਲੱਗੇ ਪਾਪੀ ਨੂੰ ਪਿਆਰਾ।
ਬੁਰਾ ਲੱਗੇ ਪਾਪੀ ਨੂੰ ਪਿਆਰਾ, ਹੈ ਤਾਂ ਬੁਰਾ ਲੱਗੇ ਪਾਪੀ ਨੂੰ ਪਿਆਰਾ।
ਮਹਾਰਾਜ ਕਹਿੰਦੇ ਪਾਪੀ ਬਣ ਗਿਆ ਉਹ ਬੰਦਾ ਫਿਰ।